ਮੁੱਖ ਮੰਤਰੀ ਪੰਜਾਬ ਅਤੇ ਕੇਂਦਰ ਵਿਚਾਲੇ ਵਿਵਾਦ ਇੱਕ ਵਾਰ ਫਿਰ ਤੋਂ ਵੱਧ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਪੈਰਿਸ ਜਾਣ ਦੇ ਲਈ ਕੇਂਦਰ ਦੇ ਵੱਲੋਂ ਹਰੀ ਝੰਡੀ ਨਾ ਦਿੱਤੇ ਜਾਣ ਦੇ ਕਾਰਨ ਸੰਕਟ ਵੱਧ ਗਿਆ। ਮੁੱਖ ਮੰਤਰੀ ਪੰਜਾਬ ਦੇ ਖਿਡਾਰੀਆਂ ਦਾ ਹੌਸਲਾ ਵਧਾਉਣ ਦੇ ਲਈ 6 ਤੋਂ 9 ਅਗਸਤ ਤੱਕ ਪੈਰਿਸ ਓਲੰਪਿਕ ਦੇ ਵਿੱਚ ਜਾਣਾ ਚਾਹੁੰਦੇ ਸਨ, ਪਰ ਕੇਂਦਰ ਨੇ ਇਜਾਜ਼ਤ ਨਹੀਂ ਦਿੱਤੀ। ਇਸ ਦੇ ਕਰਕੇ ਮੁੱਖ ਮੰਤਰੀ ਦੇ ਵੱਲੋਂ ਦੌਰੇ ਤੇ ਜਾਣ ਦੇ ਲਈ ਜਿਹੜੀ ਇਸ ਦੀ ਵਜ੍ਹਾ ਹੈ, ਦੌਰੇ ਤੇ ਜਾਣ ਦੇ ਲਈ ਦੇਰੀ ਦੇ ਨਾਲ ਦਿੱਤੀ ਗਈ ਅਰਜ਼ੀ ਦਾ ਹਵਾਲਾ ਕੇਂਦਰ ਦੇ ਵੱਲੋਂ ਦਿੱਤਾ ਗਿਆ ਹੈ। ਕੇਂਦਰ ਦੇ ਵੱਲੋਂ ਮੁੱਖ ਮੰਤਰੀ ਦੇ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰਨ ਦੇ ਲਈ ਸਮਾਂ ਘੱਟ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਤੇ ਆਪਣੀ ਨਾਰਾਜ਼ਗੀ ਵੀ ਪ੍ਰਗਟਾਈ ਹੈ। ਇਸ ਤੇ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ।
ਦੇਖੋ, ਇੱਕ ਨੈਸ਼ਨਲ ਲੈਜਿਸਲੇਟਿਵ ਕਾਨਫਰੰਸ ਸੀਗੀ, ਇੱਕ ਪੂਨੇ ਦੀ ਇੱਕ ਸੰਸਥਾ ਹੈ, ਉਹਨਾਂ ਨੇ ਉਹਨਾਂ ਦੇ ਅਮਰੀਕਾ ਦੇ ਨਾਲ ਰਲ ਕੇ ਇਹ ਆਰਗੇਨਾਈਜ਼ ਕਰਾਈ ਸੀ। ਅਮਰੀਕਾ ਦੀ ਜਿਹੜੀ ਡੈਮੋਕ੍ਰੇਸੀ ਬੜੀ ਐਡਵਾਂਸ ਡੈਮੋਕ੍ਰੇਸੀ ਹੈ। ਅਮਰੀਕਾ ਸਾਰੀ ਦੁਨੀਆ ਤੇ ਰਾਜ ਕਰਦਾ। ਉੱਥੇ ਜਿਹੜੀ ਡੈਮੋਕ੍ਰੈਟਿਕ ਵੈਲਿਊਜ਼ ਨੂੰ ਕਾਫੀ ਪਹਿਲ ਦਿੱਤੀ ਜਾਂਦੀ ਹੈ। ਆਈਡੀਆ ਦੇ ਪਿੱਛੇ ਇਹ ਸੀ ਕਿ ਵੀ ਸਾਡੇ ਸਾਰੇ ਜਿਹੜੇ ਐਮਐਲਏਜ਼ ਨੇ, ਸਾਡੇ ਸਪੀਕਰ ਸਾਹਿਬਾਨ ਨੇ ਸਾਡੇ ਦੇਸ਼ ਦੇ, ਉਹਨਾਂ ਨੂੰ ਉੱਥੇ ਲਿਜਾ ਕੇ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ। ਜੇ ਕੁਝ ਆਪਣੀ ਕੋਈ ਚੰਗੀ ਗੱਲ ਆ ਉਹਨਾਂ ਨੂੰ ਦੱਸੀ ਜਾਵੇ, ਉਹਨਾਂ ਦੀਆਂ ਚੰਗੀਆਂ ਗੱਲਾਂ ਇੱਥੇ ਲਿਆਂਦੀਆਂ ਜਾਣ, ਤਾਂ ਕਿ ਅਸੀਂ ਆਪਣੇ ਲੋਕਤੰਤਰ ਨੂੰ ਹੋਰ ਤਕੜਾ, ਹੋਰ ਸਸ਼ਕਤ ਕਰ ਸਕੀਏ, ਤਾਂ ਕਿ ਜਿਹੜਾ ਇਹ ਇਹਨਾਂ ਨੇ ਨਾਅਰਾ ਦਿੱਤਾ ਨਾ ਵਿਸ਼ਵ ਗੁਰੂ ਬਣਾਉਣ ਦਾ, ਹੁਣ ਜਿਹੜੀ ਪਾਰਲੀਮੈਂਟ ਦੇ ਵਿੱਚ ਪਾਣੀ ਵੜ ਜੇ, ਉਹਦੀ ਪਾਰਲੀਮੈਂਟ ਬਣਾਉਣ ਨਾਲ ਤਾਂ ਨਹੀਂ ਨਾ ਵਿਸ਼ਵ ਗੁਰੂ ਬਣਨਾ। ਰਾਮ ਮੰਦਰ ਦੇ ਵਿੱਚ ਪਾਣੀ ਆ ਜੇ ਤੇ ਉਹਦੇ ਨਾਲ ਤਾਂ ਨਹੀਂ ਨਾ ਵਿਸ਼ਵ ਗੁਰੂ ਬਣਨਾ। ਵਿਸ਼ਵ ਗੁਰੂ ਤਾਂ ਬਣਨਾ ਜੇ ਤੁਸੀਂ ਲੋਕਤੰਤਰ ਨੂੰ ਤਕੜਾ ਕਰਦੇ ਹੋ, ਸਟਰੋਂਗ ਕਰਦੇ ਹੋ। ਸੋ ਇਹ ਇੱਕ ਐਜੂਕੇਟਿਵ ਜਿਹੜੀ ਇਹ ਕਾਨਫਰੰਸ ਸੀ, ਇਹ ਕੋਈ ਪੋਲੀਟੀਕਲ ਕਾਨਫਰੰਸ ਨਹੀਂ ਸੀ। ਸੋ ਇੱਥੇ ਮੈਨੂੰ ਲੱਗਦਾ ਵੀ ਦੇਸ਼ ਨੂੰ ਬੜਾ ਫਾਇਦਾ ਹੋਣਾ ਸੀ ਜੇ ਇੱਥੋਂ ਬਹੁਤ ਸਾਰੇ ਮੈਂਬਰ ਉੱਥੇ ਜਾ ਕੇ।